ਮੰਦਾ ਕਿਸਨੋ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ ਪਾਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਵਿੱਚ ਹਫ਼ਤਾਵਾਰੀ ਵਿਸ਼ੇਸ਼ ਗੁਰਮਤਿ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਗੁਰਬਾਣੀ ਕੀਰਤਨ ਤੇ ਨਾਲ ਸਾਡੀ ਕੌਮ ਦੀ ਤਰਾਸਦੀ ਦਾ ਕੁਝ ਅੰਸ਼ ਆਪ ਜੀ ਨੇ ਸਰਵਣ ਕੀਤੇ। ਆਓ ਕੁਝ ਸਮਾਂ ਗੁਰਮਤਿ ਗੁਰ ਸਿਧਾਂਤ ਦੀ ਗੱਲ ਕਰ ਸਕੀਏ। ਆਰੰਭਤਾ ਤੋਂ ਪਹਿਲਾਂ ਪਿਆਰ ਸਹਿਤ ਗੁਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਕੌਮ ਦੀ ਤਰੱਕੀ ਉਹਦੇ ਪਿਛੋਕੜ ਤੇ ਉਹਦੇ ਅੱਜ ਤੇ ਨਿਰਭਰ ਕਰਦੀ ਹੈ। ਪਿੱਛੇ ਕੀ ਵਾਪਰਿਆ, ਅੱਜ ਕੀ ਚੱਲ ਰਿਹਾ ਹੈ, ਇਹ ਦੋ ਚੀਜ਼ਾਂ ਹਮੇਸ਼ਾ ਸਾਡੇ ਨਾਲ ਖੜੀਆਂ ਹੁੰਦੀਆਂ। ਇਤਿਹਾਸ ਵੀ ਤਾਂ ਹੀ ਬਣਦਾ ਹੈ ਜੇ ਪਿਛੋਕੜ ਵੇਖਿਆ ਜਾਵੇ ਤੇ ਅੱਜ ਨਾਲ ਮੈਚ ਕੀਤਾ ਜਾਵੇ। ਬਦਲਾਅ ਵੀ ਤਾਂ ਹੁੰਦਾ ਹੈ ਜੇ ਪਿੱਛੇ ਨੂੰ ਵੇਖ ਕੇ ਅੱਜ ਆਪਣੇ ਅੱਜ ਦੀ ਗੱਲ ਕਰਦੇ ਹਾਂ, ਅੱਗਾ ਸਵਾਰਨ ਦੀ ਬਾਤ ਹੋਵੇ। ਵੀਰ ਜੀ ਨੇ ਤਰਾਸਦੀ ਦਾ ਜ਼ਿਕਰ ਕੀਤਾ। ਬੇਸ਼ੱਕ ਇੱਕ ਬੇਨਤੀ ਕਰਾਂ, ਦੁਨੀਆ ਦੀ ਹਰ ਕੰਟਰੀ 'ਚ ਸਿੱਖ ਨੂੰ ਸਤਿਕਾਰ ਮਿਲਦਾ ਹੈ। ਤੁਸੀਂ ਅਮਰੀਕਾ, ਕੈਨੇਡਾ, ਇੱਥੇ ਥਾਈ, ਜਿੱਥੇ ਵੀ ਜਾਓ, ਸਿੱਖ ਦੇ ਕਿਸੇ ਚਿੰਨ੍ਹ ਤੇ ਕੋਈ ਕਟਾਖ ਨਹੀਂ ਹੈ। ਨਾ ਤੁਹਾਡੇ ਕਿਸੇ ਗੁਰਦੁਆਰੇ ਦੀ ਸਟੇਜ ਤੇ ਕੀ ਬੋਲਿਆ ਜਾ ਰਿਹਾ, ਇਹਦੇ ਨਾਲ ਕਿਸੇ ਸਰਕਾਰ ਨੂੰ ਕੋਈ ਮਤਲਬ। ਇੱਥੋਂ ਤੱਕ ਅਗਲੇ ਉਹ ਹੱਕ ਦੇ ਕੇ ਬੈਠੇ ਨੇ ਵੀ ਤੁਸੀਂ ਚੋਣ ਕਰੋ, ਆਪਣੇ ਬੰਦੇ ਭੇਜੋ। ਹੁਣ ਝਾਤੀ ਮਾਰ ਕੇ ਵੇਖੋ, ਕੈਨੇਡਾ ਵਰਗੀ ਧਰਤੀ ਤੇ ਗਿਆਰਾਂ ਮੰਤਰੀ ਹੋਣ ਤੇ ਚਾਰ ਉਹਦੇ ਚੋਂ ਸਿੱਖ, ਤੇ ਤੁਹਾਡੀ ਗਿਣਤੀ ਉੱਥੇ ਪੰਜਾਹ ਲੱਖ ਤੋਂ ਵੱਧ ਨਹੀਂ ਹੈ।
ਉਹਨਾਂ ਦੇ ਛੱਬੀ ਕਰੋੜ ਤੁਸੀਂ ਪੰਜਾਹ ਲੱਖ ਹੋ, ਪਰ ਛੱਬੀ ਕਰੋੜ ਲੋਕਾਂ 'ਚ ਪੰਜਾਹ ਲੱਖ ਤੁਹਾਡੀ ਗਿਣਤੀ ਹੈ। ਕਦਰ ਤੁਹਾਡੀ ਸੱਚ ਹੈ ਵੇਖਿਆ ਜਾਵੇ ਤੇ ਪੈਂਤੀ ਪਰਸੈਂਟ ਤੋਂ ਵੱਧ ਹੈ। ਪਰ ਭਾਰਤ ਸਰਕਾਰ ਤੁਹਾਡੇ ਨਾਲ ਇਹ ਕਿਉਂ ਕਰਦੀ ਹੈ? ਮਸਲਾ ਇੱਥੇ ਆਉਂਦਾ ਹੈ ਵੀ ਉੱਥੇ ਨਾ ਤੁਹਾਡੀ ਪੱਗ ਚੰਗੀ ਲੱਗਦੀ ਹੈ, ਨਾ ਤੁਹਾਡੀ ਸ੍ਰੀ ਸਾਹਿਬ ਚੰਗੀ ਲੱਗਦੀ ਹੈ, ਨਾ ਤੁਹਾਡਾ ਉਹਨਾਂ ਨੂੰ ਧਰਮ ਚੰਗਾ ਲੱਗਦਾ ਹੈ, ਨਾ ਤੁਹਾਡਾ ਗੁਰਦੁਆਰਾ ਚੰਗਾ ਲੱਗਦਾ ਹੈ ਤੇ ਨਾ ਤੁਹਾਡੀ ਵਿਚਾਰ ਚੰਗੀ ਲੱਗਦੀ ਹੈ। ਇਹੀ ਕਾਰਨ ਹੈ, ਕਦੀ ਨੋਟਿਸ ਕਰਨਾ, ਜਦੋਂ ਵੀ ਝਗੜਾ ਦੋ ਕਮਿਊਨਿਟੀ ਦਾ ਹੁੰਦਾ ਹੈ, ਕਦੀ ਮੁਸਲਿਮ ਤੇ ਹਿੰਦੂ, ਲੜਾਈ ਉਹਨਾਂ ਦੀ, ਅਟੈਕ ਕਿਹਦੇ ਤੇ ਹੋ ਰਿਹਾ? ਗੁਰੂ ਘਰ ਤੇ ਹੋ ਰਿਹਾ। ਭੀੜ ਕਿੱਧਰ ਨੂੰ ਭੱਜ ਰਹੀ ਹੈ? ਗੁਰਦੁਆਰੇ ਵੱਲ ਨੂੰ ਭੱਜ ਰਹੀ ਹੈ। ਉਹਦਾ ਇੱਕ ਕਾਰਨ ਹੈ ਕਿ ਉਹ ਦੇਸ਼ ਦਾ ਕਾਨੂੰਨ ਤੁਹਾਨੂੰ ਵੱਖਰਾ ਮੰਨਦਾ ਨਹੀਂ, ਪਰ ਤੁਸੀਂ ਕਹਿੰਦੇ ਹੋ ਵੱਖਰੇ ਆ। ਜਦੋਂ ਤੁਸੀਂ ਵੱਖਰੀ ਗੱਲ ਕਰਨ ਦੀ ਗੱਲ ਕਰਦੇ ਹੋ, ਫਿਰ ਬਿਨਾਂ ਕੇਸ ਤੋਂ ਵੀ ਅੱਤਵਾਦੀ ਬਣਾ ਕੇ ਤੁਹਾਡੇ ਅਕਾਲ ਤਖਤ ਤੇ ਟੈਂਕ ਚੜ੍ਹ ਜਾਂਦੇ ਨੇ। ਲੜਾਈ ਵਿਚਾਰਧਾਰਾ ਦੀ ਹੈ, ਫਲਸਫੇ ਦੀ ਹੈ, ਇਹ ਅੱਜ ਦੀ ਗੱਲ ਨਹੀਂ। ਤਰਾਸਦੀ ਵੇਖੋ, ਜਿਹਦੇ ਕੋਲ ਸੱਤਾ ਹੈ ਅਗਰ ਉਹ ਤੁਹਾਡਾ ਵਿਰੋਧੀ ਹੈ ਤੇ ਮਾਰੇਗਾ। ਇਹ ਦੁਨੀਆ ਦਾ ਦਸਤੂਰ ਹੈ। ਜਿਸ ਵੀ ਜਗ੍ਹਾ ਤੇ, ਜਿਸ ਵੀ ਥਾਂ ਤੇ ਤੁਸੀਂ ਝਾਤੀ ਮਾਰ ਕੇ ਵੇਖ ਲਓ, ਅੱਜ ਤੱਕ ਦੀ ਹਿਸਟਰੀ 'ਚ ਭਾਵੇਂ ਹਿਟਲਰ ਤੋਂ ਲੈ ਕੇ ਤੇ ਕਨਿੰਗਮ ਦੀਆਂ ਗੱਲਾਂ ਹੁੰਦੀਆਂ ਨੇ, ਨੈਪੋਲੀਅਨ ਤੋਂ ਲੈ ਕੇ ਵਾਈਕੋ ਡਿਗਾਮਾ ਤੇ ਵਾਸਕੋ ਡਿਗਾਮਾ ਤੱਕ, ਸਿੱਖੀ ਇਤਿਹਾਸ ਦੇ ਹਰ ਫਲਸਫੇ, ਹਿੰਦੁਸਤਾਨ ਕੀ ਦੁਨੀਆ ਦੀ ਹਰ ਤਵਾਰੀਖ ਇਹ ਗੱਲ ਕਹਿੰਦੀ ਹੈ, ਜਿਹੜਾ ਤੁਹਾਡਾ ਵਿਰੋਧੀ ਜਦੋਂ ਸੱਤਾ ਤੇ ਬਹੇਗਾ ਉਹ ਤੁਹਾਨੂੰ ਮਾਰੇਗਾ ਜ਼ਰੂਰ, ਪਰ ਉਹਦੇ ਤੋਂ ਬਚਣ ਦਾ ਉਪਾਅ ਤੁਸੀਂ ਕਰਨਾ ਹੈ। ਉਹ ਮਾਰਨਗੇ, ਪਿੱਛੇ ਵੀ ਮਾਰਦੇ ਆਏ ਨੇ, ਅੱਜ ਵੀ ਮਾਰਨਗੇ। ਤੁਸੀਂ ਵੱਖਰਾ ਦੇਸ਼ ਮੰਗਿਆ ਤਾਂ ਤੁਹਾਨੂੰ ਮਾਰ ਪਈ। ਤੁਸੀਂ ਕਿਹਾ, ਤੁਸੀਂ ਵਾਅਦਾ ਕੀਤਾ ਸੀ ਸਾਨੂੰ ਪੰਜਾਬੀ ਸੂਬਾ ਹੀ ਦੇ ਦਿਓ। ਅਗਲਿਆਂ ਨੇ ਉੱਨੀ ਸੌ ਪਚਵੰਜਾ ਚ ਦਰਬਾਰ ਸਾਹਿਬ ਘੇਰਾ ਪਾ ਲਿਆ ਵੀ ਇੱਥੇ ਕੀਰਤਨ ਨਹੀਂ ਹੋ ਸਕਦਾ, ਨਹਿਰੂ ਦੇ ਰਾਜ 'ਚ। ਖੈਰ ਮੈਂ ਇੱਕ ਪੱਖ ਰੱਖਣਾ, ਜਿਹੜੀ ਵਿਚਾਰਧਾਰਾ ਦੀ ਸਾਡੀ ਜੰਗ ਹੈ, ਉਹ ਜੰਗ ਦੀ ਸ਼ੁਰੂਆਤ ਹਿੰਦੁਸਤਾਨ ਦੀ ਧਰਤੀ ਤੇ ਹਮੇਸ਼ਾ ਰਹੇਗੀ, ਉਹ ਕਦੀ ਮੁੱਕ ਨਹੀਂ ਸਕਦੀ। ਸਾਡਾ ਗੁਰੂ ਕਹਿੰਦਾ ਹੈ ਵੀ ਰਖੜੀ ਔਰਤ ਦੀ ਗੁਲਾਮੀ ਦੀ ਨਿਸ਼ਾਨੀ ਹੈ, ਉਹ ਕਹਿੰਦੇ ਨੇ ਸਾਡੀ ਜ਼ਿੰਦਗੀ ਹੈ। ਸਭ ਤੋਂ ਵੱਡੀ ਵਿਰੋਧਤਾ ਤੇ ਇੱਥੇ ਹੁੰਦੀ। ਗੁਰੂ ਕਹਿੰਦਾ ਆਜ਼ਾਦੀ ਦਿਓ, ਉਹ ਵਿਪਰ ਕਹਿੰਦਾ ਨਹੀਂ, ਔਰਤ ਨੂੰ ਆਜ਼ਾਦੀ ਨਹੀਂ ਦਿੱਤੀ ਜਾ ਸਕਦੀ।
ਗੁਰੂ ਕਹਿੰਦਾ ਬਰਾਬਰ ਬਿਠਾਓ, ਵਿਪਰ ਕਹਿੰਦਾ ਨਹੀਂ, ਬਰਾਬਰ ਨਹੀਂ ਬਿਠਾਇਆ ਜਾ ਸਕਦਾ। ਮਾਫ ਕਰਨਾ, ਭਾਰਤ 'ਚ ਸੰਵਿਧਾਨ ਜ਼ਰੂਰ ਲਿਖਿਆ ਗਿਆ, ਉਹਦੀ ਥਿਊਰੀ ਹੈ, ਬਕਾਇਦਾ ਉਹਨੂੰ ਪੇਪਰਾਂ ਰਾਹੀਂ ਦੁਨੀਆ ਦੇ ਸਾਹਮਣੇ ਪਬਲਿਸ਼ ਵੀ ਕੀਤਾ ਜਾਂਦਾ ਹੈ, ਪਰ ਬਦਕਿਸਮਤੀ ਦੀ ਗੱਲ ਉੱਥੇ ਲਾਗੂ ਮਨੂ ਸਿਮਰਤੀ ਹੁੰਦੀ ਹੈ ਸੰਵਿਧਾਨ ਦੀ, ਉੱਥੇ ਗੱਲ ਮਨੂ ਸਿਮਰਤੀ ਦੀ ਚੱਲਦੀ, ਕਿਉਂਕਿ ਉਹ ਸੰਵਿਧਾਨ ਨੂੰ ਤੁੱਛ ਸਮਝਦੇ ਨੇ, ਕਾਨੂੰਨ ਦੀ ਗੱਲ ਨਹੀਂ ਹੈ। ਇਹੀ ਕਾਰਨ ਹੈ ਤੁਸੀਂ ਆ ਇੰਡੀਅਨ ਚੈਨਲ ਦੇਖ ਲਓ, ਹਰ ਨਾਟਕ, ਹਰ ਨਿਊਜ਼ ਚੈਨਲ, ਇੱਥੋਂ ਤੱਕ ਧਾਰਮਿਕ ਚੈਨਲ ਵੀ ਇਹ ਗੱਲ ਪ੍ਰਮੋਟ ਕਰਦੇ ਨੇ ਵੀ ਰਕਸ਼ਾ ਬੰਧਨ ਹੈ ਭਾਈ, ਇਹ ਮਨਾਓ। ਇਹਦੇ ਪਿੱਛੇ ਇੱਕ ਤਾਂ ਬਿਜ਼ਨਸ ਫੈਕਟਰ ਬਹੁਤ ਵੱਡਾ ਹੈ, ਦੂਸਰਾ ਸਭ ਤੋਂ ਵੱਡੀ ਗੱਲ ਹੈ ਬਾਰ-ਬਾਰ ਇਹ ਅਹਿਸਾਸ ਕਰਾਉਂਦੇ ਨੇ ਵੀ ਤੁਸੀਂ ਭਾਵੇਂ ਲੱਖ ਦੁਨੀਆ ਦੀਆਂ ਮਿਸਾਲਾਂ ਦੇ ਦੇ ਕੇ ਕਹੋ ਵੀ ਔਰਤ ਬਰਾਬਰ ਹੈ, ਪਰ ਭਾਰਤ 'ਚ ਔਰਤ ਹਮੇਸ਼ਾ ਮਰਦ ਤੋਂ ਥੱਲੇ ਰਹੇਗੀ, ਇੱਥੇ ਬਰਾਬਰਤਾ। ਮੈਂ ਇੱਕ ਘਟਨਾ ਇਤਿਹਾਸ ਦੀ ਤੁਹਾਡੇ ਸਾਹਮਣੇ ਇੱਥੇ ਰੱਖਣੀ ਚਾਹੁੰਦਾ। ਵੇਖੋ, ਇੱਕ ਗੱਲ ਪੱਕੀ, ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਕਿਹਾ ਬਾਬੇ ਕੇ ਤੇ ਬਾਬਰ ਕੇ ਲੜੇ। ਆ ਅਸੀਂ ਚੁਰਾਸੀ ਦੀ ਗੱਲ ਕਰਦੇ ਹਾਂ, ਚੁਰਾਸੀ ਚ ਕੀ ਸੀ ਜੀ? ਅਸੀਂ ਕਦੀ ਉਸ ਤਲ ਤੱਕ ਜਾ ਹੀ ਨਹੀਂ ਪਾਏ ਵੀ ਕੀ ਕਾਰਨ ਸੀ ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਪੈ ਗਏ। ਇਹਦਾ ਪਿਛੋਕੜ ਝਾਤੀ ਮਾਰ ਕੇ ਵੇਖੋ, ਤੁਹਾਨੂੰ ਲਿਖਤਾਂ ਚ ਅਗਲਿਆਂ ਨੇ ਦਸ ਸਾਲਾਂ 'ਚ ਆਤੰਕਵਾਦੀ ਬਣਾਤਾ ਤੇ ਹਰ ਇੱਕ ਸਿੱਖ ਜੂੜੇ ਵਾਲਾ ਆਤੰਕਵਾਦੀ ਸੀ। ਸਰਕਾਰਾਂ ਨੇ ਵੋਟ ਲੈਣੇ ਹੁੰਦੇ ਆ। ਭਾਰਤ ਦੀ ਰਾਜਨੀਤੀ ਇਹ ਗੱਲ ਕਹਿੰਦੀ ਹੈ ਵੀ ਦਸਾਂ ਨੂੰ ਮਾਰੋ ਤੇ ਸੌ ਬੰਦਿਆਂ ਦੇ ਵੋਟ ਤੁਹਾਨੂੰ ਮਿਲਣਗੇ। ਇਹ ਰਾਜਨੀਤਿਕ ਹੈ। ਜਿੰਨੇ ਵੀ ਤੁਸੀਂ ਦੋ ਹਜ਼ਾਰ ਚੌਦਾਂ ਇਲੈਕਸ਼ਨ ਹੋਇਆ ਮੁਜ਼ੱਫਰਨਗਰ ਕਾਂਡ, ਘੱਟੋ ਘੱਟ ਢਾਈ ਹਜ਼ਾਰ ਮੁਸਲਮਾਨ ਮਾਰਿਆ ਗਿਆ, ਫਿਰ ਕੋਈ ਕੁਰਸੀ ਤੇ ਬੈਠਾ। ਆ ਉੱਨੀ ਚ ਇਲੈਕਸ਼ਨ ਮਾਹੌਲ ਬਣਦਾ, ਦੰਗੇ ਵਾਧੂ ਹੋਣਗੇ, ਉਹਦੇ ਚ ਮਰੇਗਾ ਕੌਣ? ਜਾਂ ਮੁਸਲਮਾਨ ਮਰੇਗਾ, ਜਾਂ ਸਿੱਖ ਮਰੇਗਾ, ਜਾਂ ਈਸਾਈ ਮਰੇਗਾ, ਜਾਂ ਤਮਿਲ ਮਾਰਿਆ ਜਾਏਗਾ, ਜਾਂ ਦਰਾਵਿੜ ਮਾਰਿਆ ਜਾਏਗਾ, ਜਾਂ ਜਿਹੜੇ ਸ਼ਡਿਊਲ ਕਾਸਟ ਨੀਵੀਆਂ ਜਾਤਾਂ ਵਾਲੇ ਆਪਣੇ ਆਪ 'ਚ ਸੰਘਰਸ਼ ਕਰਦੇ ਨੇ ਉਹਨਾਂ ਦੀ ਮੌਤ ਹੋਏਗੀ। ਬਾਹਮਣ ਕਦੀ ਨਹੀਂ ਮਾਰਿਆ ਜਾਂਦਾ, ਵਿਪਰ ਕਦੀ ਨਹੀਂ ਮਰਦਾ। ਪਰ ਜਿਨ੍ਹਾਂ ਲੋਕਾਂ ਦੇ ਖਿਲਾਫ ਗੁਰੂ ਦਾ ਸੰਘਰਸ਼ ਹੈ, ਉਸ ਸੰਘਰਸ਼ ਦੀ ਇੱਕ ਕਹਾਣੀ ਮੈਂ ਜਿਹੜੀ ਰੱਖਿਆ ਦੇ ਨਾਲ ਸੰਬੰਧ ਰੱਖਦੀ ਹੈ ਤੁਹਾਡੇ ਸਾਹਮਣੇ ਰੱਖਣੀ ਹੈ। ਸਨ ਸਤਾਰਾਂ ਸੌ ਚੌਂਹਠ ਦੀ ਗੱਲ ਹੈ। ਸਰਦਾਰ ਹਰੀ ਸਿੰਘ ਭੰਗੀ ਕਨ੍ਹਈਆ ਮਿਸਲ ਦਾ ਸਰਦਾਰ ਸਹਾਰਨਪੁਰ ਦੇ ਇਲਾਕੇ 'ਚ ਕਬਜ਼ਾ ਕਰਨ ਵਾਸਤੇ ਤੁਰਦਾ ਹੈ। ਉਸ ਇਲਾਕੇ 'ਚ ਖਬਰਾਂ ਨੇ ਵੀ ਵਕਤੀਆ ਹਕੂਮਤ ਦੇ ਨਿਗਾਹ ਥੱਲੇ, ਉਹਦੀ ਨਜ਼ਰ ਥੱਲੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕੀਤਾ ਜਾਂਦਾ ਹੈ। ਮੈਂ ਇੱਕ ਬੇਨਤੀ ਕਰਾਂ, ਰਖੜੀ ਇਸ ਭਾਰਤ ਦੀ ਸਭਿਅਤਾ 'ਚ ਸਦੀਆਂ ਪੁਰਾਣਾ ਇੱਕ ਪੱਖ ਹੈ। ਵੀਰ ਜੀ ਨੇ ਇਤਿਹਾਸ ਦਾ ਇੱਕ ਨੁਕਤਾ ਦਿੱਤਾ, ਠੀਕ ਹੈ, ਉਹ ਵੀ ਇੱਕ ਪੱਖ ਹੈ, ਪਰ ਵਕਤੀ ਤੌਰ ਤੇ ਅਗਰ ਵੇਖਿਆ ਜਾਵੇ ਤੇ ਰਖੜੀ ਇਸ ਭਾਰਤ ਦੀ ਜੜ ਦਾ ਸਭ ਤੋਂ ਪਹਿਲਾ ਸਿਧਾਂਤ ਹੈ। ਜਦੋਂ ਮੰਨੂ ਨੇ ਸਿਮਰਤੀ ਲਿਖੀ, ਉਹਦੇ ਵਿੱਚ ਹੀ ਇਹ ਸਾਰਾ ਕੁਝ ਐਡ ਹੋ ਗਿਆ ਸੀ, ਉਹਦੇ 'ਚ ਹੀ ਇਹ ਸਾਰਾ ਕੁਝ ਲਿਖਿਆ ਹੋਇਆ। ਵੇਦਾਂ ਦੀ ਥਿਊਰੀ ਹੈ ਵੀ ਤਰੀਕਾ ਕੋਈ ਵੀ ਵਰਤੋ, ਉਹਦੇ 'ਚ ਸਤੀ ਪ੍ਰਥਾ, ਔਰਤ ਨੂੰ ਸਾੜਨਾ ਵੀ ਤੈਨੂੰ ਪਤੀ ਦੀ ਮੌਤ ਤੋਂ ਬਾਅਦ ਜੀਣ ਦਾ ਕੋਈ ਹੱਕ ਨਹੀਂ ਹੈ, ਤੇਰੀ ਜ਼ਿੰਦਗੀ ਓਨਾ ਚਿਰ ਤੱਕ ਹੈ। ਕਈ ਕਈ ਆਨੰਦ ਕਾਰਜ ਹੁੰਦਾ ਸੀ, ਦੋ ਦਿਨਾਂ ਬਾਅਦ ਪਤੀ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਣਾ, ਨੌਜਵਾਨ ਬੱਚੀ ਨੂੰ ਚੁੱਕ ਕੇ ਸਾੜ ਦਿੱਤਾ ਜਾਂਦਾ ਸੀ। ਇਹਦਾ ਅਰਥ ਕੀ ਹੈ? ਕਿਤੇ ਨਾ ਕਿਤੇ ਬਾਰ-ਬਾਰ ਵਿਪਰ ਲੋਕਾਂ ਦੇ ਅੰਦਰ ਡਰ ਭੈ ਬਣਾਉਣ 'ਚ ਕਾਮਯਾਬ ਰਵੇ। ਇਹ ਡਰ ਭੈ ਦੀ ਜਿਹੜੀ ਘਟਨਾ ਹੈ, ਹਰੀ ਸਿੰਘ ਭੰਗੀ ਜਿਹੜਾ ਖਾਲਸਾ ਇੱਜ਼ਤਾਂ ਦਾ ਰਾਖਾ ਬਣ ਕੇ ਤੁਰਦਾ, ਉਹ ਜਦੋਂ ਸਹਾਰਨਪੁਰ ਦੇ ਇਲਾਕੇ 'ਚ ਇੱਕ ਕਮਾਲ ਖਾਂ ਨਾਂ ਦਾ ਪਿੰਡ ਹੈ, ਅੱਜ ਵੀ ਉਹ ਨਾਮ ਚੱਲਦਾ ਜੀ, ਉਸ ਇਲਾਕੇ 'ਚ ਖਾਲਸਾ ਜਾ ਕੇ ਠਹਿਰਿਆ। ਪਿੰਡ ਦੇ ਕਿਸੇ ਬੰਦੇ ਨੇ ਆ ਕੇ ਖਬਰ ਦਿੱਤੀ ਵੀ ਇੱਥੇ ਜਹਾਨ ਅਲੀ ਨਾਮ ਦਾ ਇੱਕ ਹਾਕਮ ਹੈ ਜਿਹੜਾ ਹਿੰਦੂ ਬੱਚੀਆਂ ਨੂੰ ਚੁੱਕ ਕੇ ਆਪਣੇ ਹਰਮ ਦਾ ਸ਼ਿਕਾਰ ਬਣਾਉਂਦਾ ਹੈ। ਕਮਾਲ ਦੀ ਗੱਲ, ਸਿੱਖਾਂ ਤੱਕ ਖਬਰ ਪਹੁੰਚੀ, ਖਾਲਸੇ ਨੇ ਧਾਵਾ ਬੋਲਿਆ। ਉੱਥੇ ਕਈ ਸਿੱਖਾਂ ਦੀ ਸ਼ਹਾਦਤ ਵੀ ਹੋਈ, ਪਰ ਜਿਹੜੀ ਬੱਚੀ ਨੂੰ ਚੁੱਕ ਕੇ ਲਿਜਾਇਆ ਗਿਆ ਸੀ ਉਹਨੂੰ ਬਾਇੱਜ਼ਤ ਖਾਲਸਾ ਵਾਪਸ ਲੈ ਕੇ ਆਇਆ। ਸਰਦਾਰ ਹਰੀ ਸਿੰਘ ਭੰਗੀ ਆਪਣੇ ਜਥੇ ਸਮੇਤ ਉਸ ਬੱਚੀ ਨੂੰ ਸਤਿਕਾਰ ਸਹਿਤ ਉਹਦੇ ਪਿੰਡ ਲੈ ਕੇ ਗਿਆ। ਹੁਣ ਪਿੰਡ ਵਾਲੇ, ਘਰ ਵਾਲੇ ਬੱਚੀ ਨੂੰ ਅਸੈਪਟ ਨਹੀਂ ਕਰਦੇ, ਮਨ ਉਹਨੂੰ ਕਹਿੰਦੇ ਨਹੀਂ, ਇਹ ਸਾਡੀ ਧੀ ਹੈ ਹੀ ਨਹੀਂ। ਸਾਰਾ ਪਿੰਡ ਕਹਿੰਦਾ ਤੁਹਾਡੀ ਬੱਚੀ ਹੈ, ਕਹਿੰਦੇ ਨਹੀਂ, ਇਹ ਸਾਡੀ ਨਹੀਂ, ਕਿਉਂਕਿ ਹੁਣ ਮੁਗਲਾਂ ਕੋਲ ਰਹਿ ਕੇ ਆਈ ਹੈ, ਹੁਣ ਇਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਮੈਂ ਹਜ਼ਾਰਾਂ ਉਹਨਾਂ ਬੱਚੀਆਂ ਦੇ ਨਾਮ ਮੈਨੂੰ ਕੰਠ ਨੇ, ਉਹ ਔਰਤਾਂ, ਉਹ ਧੀਆਂ ਜਿਨ੍ਹਾਂ ਨੂੰ ਵਕਤੀ ਹਕੂਮਤ ਦੇ ਕਰਿੰਦਿਆਂ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ ਨੇ ਚੁੱਕਿਆ ਸੀ। ਪਰਿਵਾਰਾਂ ਨੇ ਵਾਪਸ ਸਿੱਖ ਉਹਨਾਂ ਦੇ ਘਰ ਛੱਡਣ ਗਏ, ਪਰਿਵਾਰਾਂ ਨੇ ਇਹ ਕਹਿ ਕੇ ਵਾਪਸ ਕਰ ਦਿੱਤਾ ਅਸੀਂ ਅਸੈਪਟ ਨਹੀਂ ਕਰਨੀਆਂ। ਖਾਲਸਾ ਇੰਨਾ ਦਿਆਲੂ ਸੀ, ਉਹਨਾਂ ਬੱਚੀਆਂ ਨੂੰ, ਲੱਖਾਂ ਬੱਚੀਆਂ ਨੂੰ ਆਪਣੇ ਕੋਲ ਰੱਖਦਾ ਸੀ ਤੇ ਬਕਾਇਦਾ ਉਹਨਾਂ ਸਾਰਿਆਂ ਦੇ ਆਨੰਦ ਕਾਰਜ ਵੀ ਕਰਵਾਉਂਦਾ ਸੀ। ਉਹ ਲੱਖਾਂ ਬੱਚੀਆਂ ਵਿੱਚੋਂ ਬਹੁਤ ਸਾਰੀਆਂ ਬੱਚੀਆਂ ਖਾਲਸੇ ਫੌਜ ਦਾ ਹਿੱਸਾ ਬਣਦੀਆਂ। ਬੀਬੀ ਧਰਮ ਕੌਰ, ਰਾਮ ਕੌਰ, ਬਿਸ਼ਨ ਕੌਰ ਵਰਗੀਆਂ ਮੀਰ ਮੰਨੂ ਦੇ ਜੇਲ੍ਹ ਵਿੱਚ ਵੀ ਜਾ ਕੇ ਬੈਠੀਆਂ ਨੇ, ਜਿੱਥੇ ਸਿਦਕ ਦੀ ਪਰਪੱਕਤਾ ਹੈ। ਪਰ ਆਜ਼ਾਦੀ ਦੇ ਰੂਪ 'ਚ ਜਦੋਂ ਵੇਖਣਾ ਹੋਵੇ ਉਸ ਫਲਸਫੇ ਨੂੰ, ਉਸ ਸਿਧਾਂਤ ਨੂੰ, ਤੇ ਪਤਾ ਉਦੋਂ ਲੱਗਦਾ ਜਦੋਂ ਉਸ ਵਿਚਾਰ ਤੱਕ ਅਸੀਂ ਜੜ ਤੱਕ ਜਾਈਏ ਜਿਹੜੀ ਸੱਚੀ ਹੈ। ਖਾਲਸਾ ਲੈ ਕੇ ਗਿਆ, ਘਰ ਵਾਲੇ ਕਹਿੰਦੇ ਨੇ ਅਸੀਂ ਬੱਚੀ ਨੂੰ ਨਹੀਂ ਅਸੈਪਟ ਕਰ ਸਕਦੇ। ਉੱਥੇ ਪਿੰਡ ਦੇ ਪੁਰੋਹਿਤ ਆ ਗਏ, ਪੰਡਤ, ਜਿਨ੍ਹਾਂ ਦਾ ਡਰ ਸੀ ਸਾਰਾ ਵੀ ਇਹ ਨਾਪਾਕ ਹੋ ਗਈ ਹੈ।
ਕਹਿੰਦੇ ਬੱਚੀ ਨੂੰ ਅਸੈਪਟ ਕਰਾਂਗੇ, ਪਰ ਪਾਕ ਕਰਨ ਦਾ ਇੱਕ ਤਰੀਕਾ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਵੈਸੇ ਇਹ ਗੱਲ ਬਹੁਤਿਆਂ ਨੂੰ ਬੁਰੀ ਲੱਗਦੀ ਹੈ ਬੋਲਣ ਲੱਗਿਆਂ, ਪਰ ਬਦਕਿਸਮਤੀ ਦੀ ਗੱਲ, ਰਾਵਣ ਦੇ ਹਰਮ 'ਚ ਜਦੋਂ ਸੀਤਾ ਰਹਿ ਕੇ ਆਈ, ਇਤਿਹਾਸ ਸਾਬਤ ਕਰਦਾ ਵੀ ਉਹਨੇ ਹੱਥ ਨਹੀਂ ਸੀ ਲਾਇਆ, ਪਰ ਆਪਣੀ ਪਤਨੀ ਨੂੰ ਸਜ਼ਾ ਦੇਣ ਦੇ ਬਜਾਏ ਸੀਤਾ ਨੇ ਅਗਨ ਪ੍ਰੀਖਿਆ ਦੇ ਵਿੱਚੋਂ ਉਹਨੂੰ ਕੱਢਿਆ ਗਿਆ ਸੀ। ਇਹ ਔਰਤ ਦੀ ਗੁਲਾਮੀ ਦੀ ਨਿਸ਼ਾਨੀ ਹੈ। ਉਹ ਭਾਵੇਂ ਕਿਸੇ ਧਰਮ ਦਾ ਫਲਸਫਾ ਹੋਵੇ। ਹਾਂ, ਕਲਪਨਾਵਾਂ ਇਹ ਨੇ ਵੀ ਅੱਗ 'ਚ ਸੀਤਾ ਜੀਂਦੀ ਬਹਿ ਗਈ ਸੀ, ਪਰ ਸੱਚ ਹੈ ਜਿਹੜਾ ਅੱਗ 'ਚ ਬਹਿੰਦਾ ਹੈ ਉਹ ਸੱਚ ਹੈ, ਸੜਨ ਤੋਂ ਬਚ ਨਹੀਂ ਸਕਦਾ। ਇਹ ਕੁਦਰਤੀ ਨਿਯਮ ਹੈ, ਇਹ ਕੁਦਰਤੀ ਸਿਸਟਮ ਹੈ। ਉਹ ਪੁਰੋਹਿਤ ਕਹਿੰਦੇ ਇਸ ਬੱਚੀ ਨੂੰ ਅਸੀਂ ਅਸੈਪਟ ਤਾਂ ਕਰਾਂਗੇ, ਪਹਿਲਾਂ ਇਹਨੂੰ ਪਾਕ ਕਰਨਾ ਪਏਗਾ। ਪਾਕ ਕਰਨ ਵਾਸਤੇ ਕੀ? ਅੱਗ 'ਚ ਇਹਨੂੰ ਬੈਠਣਾ ਪਏਗਾ। ਜੇ ਤਾਂ ਇਹ ਪਾਕ ਹੋਈ ਤਾਂ ਜੀਂਦੀ ਬਚ ਜਾਏਗੀ, ਜੇ ਨਹੀਂ ਪਾਕ ਹੋਈ ਤਾਂ ਅੱਗ ਸਾੜ ਕੇ ਇਹਨੂੰ ਸੁਆਹ ਕਰ ਦੇਗੀ। ਕਮਾਲ ਦੀ ਗੱਲ ਹੈ, ਸਰਦਾਰ ਹਰੀ ਸਿੰਘ ਭੰਗੀ ਦੇ ਨਾਲ ਸਰਦਾਰ ਸਰਦਾਰਾ ਸਿੰਘ ਦੀ ਕਹਿੰਦਾ ਜਥੇਦਾਰਾ, ਇਹਨਾਂ ਬੱਚੀ ਨੂੰ ਜਿਉਂਦਿਆਂ ਮਾਰਨ ਦਾ ਪਲਾਨ ਬਣਾ ਲਿਆ, ਇਹ ਜਿੰਦੀ ਨਹੀਂ ਛੱਡਣਗੇ, ਕਿਉਂਕਿ ਅੱਜ ਜੇ ਵਿਪਰ ਦੇ ਖਿਲਾਫ ਜਾ ਕੇ ਇਹ ਪਰਿਵਾਰ ਬੱਚੀ ਨੂੰ ਅਸੈਪਟ ਕਰ ਦੇ ਤੇ ਵਿਪਰ ਇਸ ਪਰਿਵਾਰ ਦਾ ਜੀਣਾ ਮੁਹਾਲ ਕਰ ਦੇਗਾ। ਉਹਦਾ ਕਾਰਨ ਇੱਕ ਹੋਰ ਵੀ ਸੀ, ਬਾਹਰੋਂ ਆਏ ਹਮਲਾਵਰ ਇੰਡੀਆ ਤੇ ਅਟੈਕ ਕਰਦੇ ਨੇ ਤੇ ਬਾਹਮਣ ਕਹਿੰਦਾ ਵੀ ਮੰਤਰ ਪੜੋ। ਕਾਰਨ ਕੀ ਹੈ? ਬਾਹਮਣ ਉਹਨਾਂ ਨਾਲ ਮਿਲਿਆ ਹੈ, ਉਹ ਇਹਨਾਂ ਨੂੰ ਲੜਨ ਨਹੀਂ ਦੇਣਾ ਚਾਹੁੰਦਾ। ਤੇ ਉਧਰੋਂ ਜਦੋਂ ਉਹ ਤਖਤਾਂ ਦੇ ਮਾਲਕ ਬਣਦੇ ਨੇ ਤੇ ਸਭ ਤੋਂ ਪਹਿਲੀ ਵਜ਼ੀਰੀ ਬਾਹਮਣ ਨੂੰ ਮਿਲਦੀ ਹੈ। ਜਿਵੇਂ ਸਾਡੇ ਵਾਲੇ ਗਦਾਰ ਨਿਕਲੇ ਸੀ, ਡੋਗਰੇ ਕਹਿ ਲਓ, ਜਿਹੜੇ ਬਰੂਦ ਦੀ ਜਗ੍ਹਾ ਸਿੱਖਾਂ ਦੀ ਫੌਜਾਂ ਨੂੰ ਸਰੋਂ ਦੀਆਂ ਬੋਰੀਆਂ ਘੱਲਦੇ ਰਹੇ ਵੀ ਹਾਰੋ ਸਿੱਖੋ, ਕਿਉਂਕਿ ਹਾਰਨ ਤੋਂ ਬਾਅਦ ਅੰਗਰੇਜ਼ਾਂ ਨੇ ਸਾਨੂੰ ਵਜ਼ੀਰੀਆਂ ਦੇਣੀਆਂ ਨੇ, ਸਾਨੂੰ ਤਾਕਤਾਂ ਦੇ ਨਾਲ ਨਵਾਜਣਾ। ਖੈਰ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਅਖੀਰ ਹਰੀ ਸਿੰਘ ਭੰਗੀ ਕਹਿੰਦਾ ਇਸ ਬੱਚੀ ਦੀ ਪ੍ਰੀਖਿਆ ਕੌਣ ਲਏਗਾ, ਇਹਨੂੰ ਅਗਨ ਦੇ ਵਿੱਚ ਰੱਖ ਕੇ ਮੰਤਰ ਕੌਣ ਉਚਾਰਨ ਕਰੇਗਾ? ਇੱਕ ਪੁਰੋਹਿਤ ਸਾਹਮਣੇ ਆਇਆ, ਕਹਿੰਦੇ ਆਹ ਸਾਡੀ ਟੀਮ ਹੈ ਚਾਰ ਪੰਜ ਬੰਦਿਆਂ ਦੀ, ਅਸੀਂ ਪਰਖ ਕਰਾਂਗੇ। ਕਹਿਣ ਲੱਗੇ ਹਰੀ ਸਿੰਘ ਲਲਕਾਰ ਕੇ ਕਹਿੰਦਾ ਪੰਡਤੋ ਠੀਕ ਹੈ, ਤੁਹਾਡੀ ਸ਼ਰਤ ਸਾਨੂੰ ਮਨਜ਼ੂਰ ਹੈ, ਆਹ ਬੱਚੀ ਨੂੰ ਅਸੀਂ ਅੱਗ ਵਿੱਚ ਬਿਠਾਵਾਂਗੇ, ਆਪਣੀ ਹਿਦਾਇਤ ਥੱਲੇ ਬਿਠਾਵਾਂਗੇ, ਪਰ ਸਾਡੀ ਇੱਕ ਗੱਲ ਧਿਆਨ ਨਾਲ ਸੁਣ, ਅਸੀਂ ਪਰਖਣਾ ਚਾਹੁੰਦੇ ਹਾਂ ਵੀ ਜਿਹੜਾ ਬੱਚੀ ਨੂੰ ਪਾਕ ਕਰਨ ਦੀ ਪਰਖ ਕਰੇਗਾ ਪਹਿਲਾਂ ਉਹ ਪਾਕ ਹੈ ਜਾਂ ਨਹੀਂ, ਪਹਿਲਾਂ ਅਸੀਂ ਉਹਨੂੰ ਪਾਕ ਕਰਾਂਗੇ। ਹੁਣ ਹੈਰਾਨੀ ਦੀ ਗੱਲ ਹੈ, ਪੰਡਤ ਬਹੁਤ ਚਤੁਰ ਸੀ, ਉਹਨਾਂ ਦਿਮਾਗ 'ਚ ਸੋਚਿਆ ਵੀ ਕੀ ਫਰਕ ਪਏਗਾ, ਚਾਰ ਸਵਾਲ ਪੁੱਛਣਗੇ ਅਸੀਂ ਦੱਸ ਦੇਵਾਂਗੇ, ਅਸੀਂ ਧਾਰਮਿਕ ਗ੍ਰੰਥਾਂ ਦੇ ਬਹੁਤ ਵੱਡੇ ਗਿਆਨੀ ਹਾਂ, ਸਾਡੇ ਕੋਲ ਬੜੀ ਨੌਲੇਜ ਹੈ। ਹਰੀ ਸਿੰਘ ਭੰਗੀ ਨੇ ਆਪਣੇ ਇੱਕ ਸਿੰਘ ਨੂੰ ਇਸ਼ਾਰਾ ਕੀਤਾ, ਕਹਿੰਦਾ ਕੱਢ ਮਿਆਨ ਚੋਂ ਤਲਵਾਰ ਕਰ।
ਪੰਡਤਾਂ ਨੂੰ ਕਿਹਾ ਲੱਗ ਜਾਓ ਲਾਈਨ 'ਚ। ਜਦੋਂ ਮਿਆਨ 'ਚੋਂ ਤਲਵਾਰ ਬਾਹਰ ਆਈ, ਸ਼੍ਰੀ ਸਾਹਿਬ ਬਾਹਰ ਆਈ, ਉਹਨਾਂ ਕਿਹਾ ਇਹ ਕਿਹੜੀ ਪਰਖ ਹੈ? ਕਹਿੰਦੇ ਨੇ ਜਿਵੇਂ ਤੁਸੀਂ ਕਹਿੰਦੇ ਹੋ ਬੱਚੀ ਨੂੰ ਪਾਕ ਕਰਨ ਵਾਸਤੇ ਅੱਗ 'ਚ ਬਿਠਾਉਣਾ ਹੈ, ਅਸੀਂ ਤੁਹਾਨੂੰ ਪਾਕ ਕਰਨ ਵਾਸਤੇ ਸ਼੍ਰੀ ਸਾਹਿਬ ਦੇ ਥੱਲੇ ਧੌਣ ਕਰਨੀ ਹੈ। ਜੇ ਤੁਹਾਡੀ ਧੌਣ ਸ਼੍ਰੀ ਸਾਹਿਬ ਦੇ ਵਾਰ ਕਰਨ ਤੋਂ ਬਾਅਦ ਨਾ ਲੱਥੀ, ਤੁਸੀਂ ਪਾਕ ਹੋ, ਬੱਚੀ ਦੀ ਪ੍ਰੀਖਿਆ ਲੈ ਸਕਦੇ ਹੋ। ਜੇ ਲੱਥ ਗਈ ਤੇ ਫਿਰ ਤੁਹਾਡਾ ਤੇ ਸਾਡਾ ਕੋਈ ਸੰਬੰਧ ਨਹੀਂ। ਜਦੋਂ ਇੰਨੀ ਗੱਲ ਸੁਣੀ, ਸਭ ਮੈਦਾਨ ਛੱਡ ਕੇ ਭੱਜ ਗਏ। ਫਿਰ ਸਿੱਖਾਂ ਨੇ ਹਦਾਇਤਾਂ ਕੀਤੀਆਂ ਵੀ ਅੱਜ ਤੋਂ ਬਾਅਦ ਪਿੰਡ 'ਚ ਜਿਸ ਬੱਚੀ ਨਾਲ, ਉਹਦੀ ਕਿਹੜਾ ਕਿਸਮਤ ਸੀ, ਉਹ ਤਾਂ ਵਕਤੀ ਹਕੂਮਤ ਦੀ ਤਾਕਤ ਦੀ ਸ਼ਿਕਾਰ ਹੋਈ ਸੀ। ਉਹਦਾ ਅਰਥ ਸੀ ਜੇ ਪੁੱਤਰ ਆਪਣੀ ਜ਼ਿੰਦਗੀ 'ਚ ਹਰ ਸਾਲ ਧੀ ਨੂੰ, ਆਪਣੀ ਭੈਣ ਨੂੰ, ਆਪਣੇ ਪਰਿਵਾਰਕ ਰਿਸ਼ਤੇਦਾਰ ਦੇ ਵਿੱਚ ਬੱਚੀ ਨੂੰ ਰੱਖੜੀ ਬਣਾਉਂਦਾ ਤੇ ਬੰਨ੍ਹਣ ਦੀ ਗੱਲ ਕਰਦਾ ਸੀ, ਉਹੀ ਜਦੋਂ ਨਾਦਰ ਸ਼ਾਹ ਵਰਗੇ ਆਉਂਦੇ ਸਨ, ਆਪ ਕਹਿੰਦੇ ਸਨ ਆਹ ਸਾਡੀ ਭੈਣ ਏ, ਇਹਨੂੰ ਲੈ ਜਾਓ, ਸਾਨੂੰ ਛੱਡ ਦਿਓ। ਇਹ ਇਤਿਹਾਸ ਹੈ ਇਹਦਾ। ਅੱਜ ਰਕਸ਼ਾ ਬੰਧਨ ਦੀ ਗੱਲ ਕਰਦੇ, ਬਦਕਿਸਮਤੀ ਸਾਡਾ ਮੰਦਿਰ ਵੀ ਗੁਰਦੁਆਰਾ ਬਣ ਗਿਆ। ਸਾਰਾ ਕੁਝ ਉਹੀ ਅਸੀਂ ਕਰੀ ਜਾਂਦੇ। ਮੇਰੀ ਮਾਂ ਭੈਣ ਵਾਹਿਗੁਰੂ ਬੇਨਤੀ ਕਰਨ ਲੱਗਾ, ਜੇ ਬਾਬੇ ਨੇ ਤੁਹਾਨੂੰ ਬਰਾਬਰ ਬਿਠਾਇਆ ਤੇ ਕਿਉਂ ਨਹੀਂ ਬਹਿਣਾ ਚਾਹੁੰਦੇ? ਕਿਉਂ ਬਾਰ-ਬਾਰ ਆਪਣੇ ਅੰਦਰ ਇਹ ਜੀਵਨ 'ਚ ਉਹ ਭੈੜਾਪਨ ਪੈਦਾ ਹੁੰਦਾ ਵੀ ਨਹੀਂ ਹਰ ਸਾਲ ਭਰਾ ਮੇਰਾ ਰਾਖਾ ਹੈ, ਮੈਂ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸ਼ਬਦ ਚੇਤੇ ਕਰ ਲਓ, ਸਾਰੇ ਭੁਲੇਖੇ ਮਿਟ ਜਾਣ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਦੁਨੀਆ 'ਚ ਪਹਿਲਾ ਸੀ ਬਾਬਾ ਜਿਹੜਾ ਕਹਿੰਦਾ ਸੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ ਅਸੀਂ ਹਰ ਸਾਲ ਆਪਣੇ ਆਪ ਨੂੰ ਖੁਦ ਆਪ ਭੈਣ, ਪਰ ਹੁਣ ਤਾਂ ਰਿਸ਼ਤਿਆਂ, ਚਲੋ ਰੱਖੜੀ ਦੀ ਗੱਲ ਤਾਂ ਉਹ ਤਾਂ ਲੋਭੀ ਬਿਰਤੀ ਹੈ ਜੀ। ਸਾਡੇ ਇੰਡੀਆ 'ਚ ਕੀ ਹੁੰਦਾ, ਪਤੀ ਆਪਣੀ ਪਤਨੀ ਨੂੰ ਕਹਿੰਦੇ ਜਾ ਪੇਕਿਆਂ ਤੇ ਵਿਚਾਰ ਪੈਸੇ ਲੈ ਕੇ ਆਏਗੀ, ਕੋਈ ਆਏਗਾ ਘਰ 'ਚ। ਉਹ ਅਗਲੇ ਪਹਿਲੀ ਵਾਰ ਭਾਵੇਂ ਬਾਪੂ ਜਿੰਨਾ ਮਰਜ਼ੀ ਠੀਕ ਹੋਵੇ, ਨਾ ਦੇ ਸਕਦਾ ਹੋਵੇ, ਅਗਲੀ ਰੱਖੜੀ ਬੰਨ੍ਹਦੀ ਹੈ, ਸੂਟ ਲੈ ਕੇ ਜਾਂਦੀ ਹੈ, ਅਗਲੇ ਸਾਲ ਲਈ ਆਪਣੀ ਡਿਮਾਂਡ ਫਿਰ ਰੱਖ ਆਉਂਦੀ ਵੀ ਆਹ ਲੈਣਾ ਹੈ। ਜੇ ਭਰਾ ਨਾ ਦੇ ਸਕਦਾ ਹੋਵੇ। ਮੈਂ ਇੱਕ ਘਟਨਾ ਇੱਥੇ ਕਹਿਣੀ ਚਾਹੁੰਦਾ, ਵਕਤ ਮੇਰਾ ਸਮਾਪਤੀ ਵੱਲ ਜਾ ਰਿਹਾ। ਇੱਕ ਘਟਨਾ ਜਿਹੜੀ ਕਿਸੇ ਨੇ ਦਿਲੋਂ ਗਹਿਰਾਈਆਂ ਤੋਂ ਲਿਖੀ, ਕਹਿਣ ਲੱਗੇ ਇੱਕ ਭਰਾ ਦੇ ਘਰ ਭੈਣ ਆਈ, ਭਰਾ ਬਹੁਤ ਗਰੀਬ ਸੀ, ਭੈਣ ਨੂੰ ਪੇਕੇ ਘਰਾਂ ਦੇ ਵਿੱਚ ਤੜਫਾਉਂਦੇ ਸਨ ਕਿਉਂਕਿ ਉਹਦੀਆਂ ਦਰਾਣੀਆਂ ਜਠਾਣੀਆਂ ਅਮੀਰ ਪਰਿਵਾਰ ਚੋਂ ਸਨ। ਉਹ ਜਾਂਦੀਆਂ ਸਨ, ਚੰਗੇ ਸੂਟ ਲੈ ਕੇ ਆਉਂਦੀਆਂ ਸਨ, ਉਹਨਾਂ ਨੂੰ ਚੰਗੇ ਦਮੜੇ ਵੀ ਮਿਲਦੇ ਸਨ। ਉਹ ਵਿਚਾਰੀ ਗਰੀਬ ਘਰ ਦੀ। ਹੁਣ ਪਹਿਲੀ ਗੱਲ ਤਾਂ ਆਵੇ ਨਾ, ਪਰ ਪੇਕੇ ਘਰੋਂ ਸੱਸ, ਮਾਫ ਕਰਨਾ, ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਬਹੁਤਾ ਸਾਡੇ ਸਮਾਜ ਦੇ ਹਾਲਾਤ ਹੀ ਨੇ।
ਸੱਸ ਉਹਨੂੰ ਪੱਕਾ ਕਰਕੇ ਭੇਜਦੀ ਹੈ ਵੀ ਜੇ ਜਿਵੇਂ ਦਾ ਸੂਟ ਤੇਰੀ ਜਠਾਣੀ ਦਾ ਹੈ ਜਾਂ ਜਠਾਣੀ ਦੇ ਪਰਿਵਾਰ ਵਾਲਿਆਂ ਨੇ ਜਿਵੇਂ ਦਾ ਸੂਟ ਮੇਰੇ ਵਾਸਤੇ ਭੇਜਿਆ ਉਵੇਂ ਦਾ ਹੀ ਤੇਰੇ ਘਰੋਂ ਆਉਣਾ ਚਾਹੀਦਾ। ਕਹਿੰਦੇ ਕਮਾਲ ਦੀ ਗੱਲ ਹੈ, ਉਹ ਘਰੇ ਆਈ, ਉਹਨੂੰ ਪਤਾ ਸੀ ਮੇਰੇ ਪੇਕੇ ਪਰਿਵਾਰ ਦੇ ਹਾਲਾਤ ਕੀ ਨੇ, ਵੀ ਅਗਲੇ ਦੋ ਵਕਤ ਦਾ ਆਪ ਪਤਾ ਨਹੀਂ ਕਿਵੇਂ ਗੁਜ਼ਾਰਾ ਕਰਦੇ ਨੇ, ਮੈਨੂੰ ਕਿੱਥੋਂ ਕੁਝ ਲੈ ਕੇ ਦੇਣਾ। ਉਹ ਘਰੇ ਆਈ, ਆਪਣੇ ਭਰਾ ਭਰਜਾਈ ਨੂੰ ਹੱਥ ਜੋੜ ਬੇਨਤੀ ਕਰਦੀ ਹੈ, ਕਹਿੰਦੀ ਵੀਰਿਆ ਮੇਰੀ ਭਾਬੀ ਇੱਕ ਤਰਸ ਕਰੀ ਮੇਰੇ ਤੇ, ਮੈਨੂੰ ਜਾਣ ਤੋਂ ਪਹਿਲਾਂ ਜਿੱਥੋਂ ਮਰਜ਼ੀ ਇੱਕ ਸੋਹਣਾ ਸੂਟ ਲੈ ਦੀ, ਨਹੀਂ ਤਾਂ ਮੇਰਾ ਘਰ ਉਜੜ ਜਾਏਗਾ, ਨਹੀਂ ਤਾਂ ਉਹਨਾਂ ਮੈਨੂੰ ਘਰੇ ਨਹੀਂ ਵੜਨ ਦੇਣਾ। ਉਹ ਭਰਾ, ਉਹਦੇ ਦਿਲ 'ਚ ਰਹਿਮ ਆਇਆ, ਉਹ ਗਿਆ ਕਿਸੇ ਕੋਲ ਜਾ ਕੇ ਬਹੁਤਾ ਤਰਲੇ ਮਾਰਦਾ ਰਿਹਾ, ਗਰੀਬ ਕਿਸੇ ਨੇ ਨਹੀਂ ਦਿੱਤੇ ਚਾਰ ਦਮੜੇ। ਬਦਕਿਸਮਤੀ ਨਾਲ ਕਹਿਣਾ ਮੇਰੇ ਕੌਮ ਦੇ ਵਾਰਸੋ, ਸੱਚ ਹੈ ਸਾਡੇ ਅੱਜ ਵੀ ਤੀਹ ਤੋਂ ਚਾਲੀ ਪਰਸੈਂਟ ਉਹ ਸਿੱਖ ਨੇ ਜਿਨ੍ਹਾਂ ਨੂੰ ਆਪਣੇ ਘਰ 'ਚ ਰੋਟੀ ਨਸੀਬ ਨਹੀਂ ਹੁੰਦੀ, ਨਹੀਂ ਮਿਲਦਾ ਉਹਨਾਂ ਨੂੰ ਖਾਣਾ। ਉਹ ਉਮੀਦ ਕਰਦੇ ਨੇ ਵੀ ਕੋਈ ਸਾਡੇ ਤੇ ਤਰਸ ਕਰ ਜਾਏ। ਉੱਨੀ ਸੌ ਚੁਰਾਸੀ 'ਚ ਕੀ ਹੋਇਆ? ਦਸ ਹਜ਼ਾਰ ਤੋਂ ਵੱਧ ਸਾਡੀਆਂ ਵਿਧਵਾਵਾਂ ਬੈਠੀਆਂ, ਵੀਹ ਵੀਹ ਸਾਲ ਹੋ ਗਏ ਘਰਾਂ ਦੇ ਚੁੱਲ੍ਹਿਆਂ 'ਚ ਘਾਹ ਉਗਾਇਆ, ਸਾਡੀ ਕੌਮ ਨੇ ਨਹੀਂ ਤੱਕਿਆ। ਅਸੀਂ ਪੰਜ ਕਿਲੋ ਗੁੰਬਦ ਤੇ ਸੋਨਾ ਲਾਉਣਾ ਚੰਗਾ ਸਮਝਦੇ ਹਾਂ, ਕਿਸੇ ਦਾ ਪੇਟ ਭਰਨਾ ਨਹੀਂ। ਇਹ ਸਾਡੀ ਕੌਮ ਦੀ ਤਰਾਸਦੀ ਹੈ। ਫਿਰ ਕਹਿੰਦੇ ਆ ਅਸੀਂ ਬਰਾਬਰੀ, ਅਗਲੇ ਬਰਾਬਰੀ ਕਰਨ ਦੀਆਂ ਅਗਲੇ ਐਜੂਕੇਸ਼ਨ ਦਿੰਦੇ ਨੇ, ਉਹ ਕਹਿੰਦੇ ਨੇ ਪੜ੍ਹਾਓ ਬੱਚਿਆਂ ਨੂੰ, ਕੋਈ ਗਰੀਬ ਹੈ ਉਹਦਾ ਇਲਾਜ ਕਰਾਓ। ਸਾਡਾ ਕੀ ਹੈ? ਬਹੁਤ ਸਾਰੀ ਮਾਇਆ ਇਕੱਠੀ ਕੀਤੀ, ਕੀਤਾ ਕੀ ਜੀ, ਹੁਣ ਦਸ ਵੀਹ ਪੰਜਾਹ ਲੱਖ ਹੋ ਗਿਆ, ਹੁਣ ਇੱਕ ਵਧੀਆ ਸੋਨੇ ਦੀ ਪਾਲਕੀ ਬਣਵਾ ਲਈਏ। ਆਹ ਸਾਡੀ ਗੁਰੂ ਕੀ ਸੇਵਾ। ਮਾਫ ਕਰਨਾ, ਸਤਿਗੁਰੂ ਕਹਿੰਦੇ ਮੇਰੇ ਤੇ ਭਾਵੇਂ ਜਿਹੋ ਜਿਹਾ ਮਰਜ਼ੀ ਰੁਮਾਲਾ ਪਾ ਦਿਓ, ਮੈਨੂੰ ਕੋਈ ਫਰਕ ਨਹੀਂ ਪੈਣ ਲੱਗਾ। ਮੇਰੇ ਤੇ ਸੌ ਵਾਲਾ ਪਾਓਗੇ ਤਾਂ ਵੀ ਓਨੀ ਤੁਹਾਡੇ ਤੇ ਬਖਸ਼ਿਸ਼ ਕਰਾਂਗਾ, ਪੰਜ ਸੌ ਵਾਲਾ ਪਾਓਗੇ ਤਾਂ ਵੀ ਓਨੀ ਬਖਸ਼ਿਸ਼ ਕਰਾਂਗਾ, ਹਜ਼ਾਰ ਵਾਲਾ, ਦੋ ਹਜ਼ਾਰ, ਪੰਜ ਲੱਖ, ਦਸ ਲੱਖ ਵਾਲਾ ਪਾਓਗੇ ਓਨੀ ਰਹਿਮਤ ਹੈ। ਪਰ ਤੁਹਾਡੇ ਦਸ ਲੱਖ ਦੇ ਰੁਮਾਲੇ ਨਾਲ ਮੇਰਾ ਕੁਝ ਭਲਾ ਨਹੀਂ ਹੋਣਾ, ਪਰ ਉਹ ਦਸ ਲੱਖ ਕਿਤੇ ਗਰੀਬ ਤੱਕ ਪਹੁੰਚ ਗਿਆ ਤੇ ਉਹਦੀ ਜ਼ਿੰਦਗੀ ਸਵਰ ਜਾਣੀ।
ਬੋਲੇ ਸੋ ਨਿਹਾਲ।
ਇਸ ਪਾਸੇ ਸੋਚਣਾ ਕਰੋ। ਅਸੀਂ ਮਿਹਨਤੀਆਂ ਜਿਨ੍ਹਾਂ ਨੂੰ ਮਾਲਕ ਨੇ ਦਿੱਤੇ ਸਿੱਖ ਦਸਵੰਦ ਸਹੀ ਤਰੀਕੇ ਨਾਲ ਖਰਚੇ। ਮੈਂ ਹੱਥ ਜੋੜ ਕੇ ਨਾ ਤੁਹਾਡੇ ਕੋਲ ਕੋਈ ਬਾਬਾ ਆਵੇ ਉਹਦੇ ਹੱਥ 'ਚ ਇੱਕ ਰੁਪਈਆ ਨਾ ਫੜਾਇਓ, ਕਦੀ ਇੱਕ ਪੈਸਾ ਨਹੀਂ ਪਹੁੰਚਦਾ ਉੱਥੇ। ਉਹ ਰਾਹ 'ਚ ਅਗਲੇ ਆਪਣੇ ਬੈਂਕ ਬੈਲੈਂਸ ਪੂਰੇ ਕਰ ਜਾਂਦੇ ਨੇ ਜਿਨ੍ਹਾਂ ਦੇ ਨਾਂ ਤੇ ਮੰਗਿਆ। ਮੈਂ ਪ੍ਰੈਕਟੀਕਲ ਦੱਸਣ ਲੱਗਾ, ਸਾਡੇ ਰੁਦਰਪੁਰ 'ਚ ਇੱਕ ਔਰਤ ਸੀ, ਉਹਦਾ ਪਹਿਲਾਂ ਬੱਚਾ ਐਕਸੀਡੈਂਟ 'ਚ ਮਾਰਿਆ ਗਿਆ, ਫਿਰ ਉਹਦਾ ਪਤੀ ਵੀ ਅਕਾਲ ਚਲਾਣਾ ਕਰ ਗਿਆ, ਉਹ ਇਕੱਲੀ ਰਹਿ ਗਈ। ਸ਼ਰੀਕਾ ਭਾਈਚਾਰਾ ਕੋਈ ਬਾਂਹ ਨਹੀਂ ਸੀ ਫੜਦਾ, ਘਰ ਵੀ ਆਪਣਾ ਕੋਈ ਨਹੀਂ, ਕਿਰਾਏ ਤੇ ਰਹੇ। ਇੱਕ ਦਿਨ ਗੁਰਦੁਆਰਾ ਸਾਹਿਬ 'ਚ ਕੋਈ ਸਾਧ ਆਇਆ, ਉਹ ਸਾਧ ਨੂੰ ਜਾ ਕੇ ਉਹਨੇ ਬੇਨਤੀ ਕੀਤੀ। ਵੈਸੇ ਗੁਰਦੁਆਰਾ ਕਮੇਟੀ ਉਹਦਾ ਖਰਚਾ ਚੱਕਦੀ ਹੈ, ਹਰ ਮਹੀਨੇ ਉਹਨੂੰ ਦਿੰਦੀ ਹੈ, ਪਰ ਪਤਾ ਨਹੀਂ ਸੀ ਪਹਿਲਾਂ ਵੀ ਇਹਦੇ ਹਾਲਾਤ ਇੰਜ ਨੇ। ਉਹ ਸਾਧ ਆਇਆ, ਉਹਨੂੰ ਬੇਨਤੀ ਕੀਤੀ ਉਹਨੇ ਵੀ ਬਾਬਾ ਜੀ ਮੇਰੇ ਵਾਸਤੇ ਕੁਝ ਕਰ ਜਾਓ, ਤੁਹਾਡੇ ਕੋਲ ਬਹੁਤ ਹੈ, ਤੁਸੀਂ ਪੰਜਾਹ ਸੱਠ ਸੱਤਰ ਲੱਖ ਦੀਆਂ ਗੱਡੀਆਂ ਤੇ ਘੁੰਮਦੇ ਹੋ। ਬਾਬਾ ਜੀ ਨੇ ਉੱਥੇ ਤਾਂ ਕੁਝ ਨਹੀਂ ਕਿਹਾ। ਅਗਲੇ ਪਿੰਡ ਦੀਵਾਨ ਤੇ ਮੈਂ ਨਾਲ ਗਿਆ, ਮੈਂ ਵੀ ਉੱਥੇ ਕਥਾ ਕਰਨੀ ਸੀ, ਉਹਦਾ ਵੀ ਦੀਵਾਨ ਸੀ। ਉਹਨੇ ਉੱਥੇ ਅਨਾਉਂਸ ਕੀਤਾ, ਘੱਟੋ ਘੱਟ ਨਹੀਂ ਦੋ ਲੱਖ ਰੁਪਏ ਉਹਨੇ ਇਕੱਠਾ ਕੀਤਾ, ਜੇਬ 'ਚ ਪਾ ਕੇ ਤੁਰਦਾ ਬਣਿਆ। ਉਹ ਧੀ ਅੱਜ ਵੀ ਉੱਥੇ ਰੋਂਦੀ ਪਈ ਹੈ। ਆਹ ਕੁਝ ਵਾਪਰਦਾ ਜੀ। ਲੱਖਾਂ ਹਜ਼ਾਰਾਂ ਕਰੋੜ ਰੁਪਈਆ ਚੁਰਾਸੀ ਦੀਆਂ ਵਿਧਵਾਵਾਂ ਦੇ ਨਾਂ ਤੇ ਬੇਕਸੂਰ ਗੋਲੀਆਂ ਮਾਰ ਕੇ ਜਿਨ੍ਹਾਂ ਦਾ ਸ਼ਿਕਾਰ ਵਕਤੀ ਹਕੂਮਤ ਵੱਲੋਂ ਕੀਤਾ ਗਿਆ, ਉਹਨਾਂ ਦੇ ਨਾਂ ਤੇ ਇਕੱਠਾ ਕੀਤਾ ਗਿਆ, ਪਰ ਇੱਕ ਦੀਵਾਨੀ ਨਹੀਂ ਉਹਨਾਂ ਤੱਕ ਪਹੁੰਚਦੀ। ਇਸ ਕਰਕੇ ਜੇ ਮਦਦ ਕਰਨੀ ਚਾਹੁੰਦੇ ਹੋ, ਸਾਲ 'ਚ ਇੱਕ ਵਾਰ ਭਾਵੇਂ ਇੰਡੀਆ ਜਾਓ, ਖੁਦ ਆਪ ਆਪਣੇ ਹੱਥੀਂ ਕਿਸੇ ਗਰੀਬ ਨੂੰ ਕੁਝ ਲੈ ਕੇ ਦਿਓ, ਆਪਣੇ ਹੱਥੀਂ। ਤੁਹਾਨੂੰ ਵਿਸ਼ਵਾਸ ਹੋਏਗਾ ਵੀ ਮੈਂ ਜਿਸ ਬੱਚੇ ਦੀ ਸਾਲ ਭਰ ਫੀਸ ਭਰਦਾ, ਜਦੋਂ ਉਹ ਗ੍ਰੈਜੂਏਸ਼ਨ ਕਰਕੇ ਕਿਤੇ ਦਸ ਵੀਹ ਹਜ਼ਾਰ ਦੀ ਨੌਕਰੀ ਤੇ ਲੱਗੇਗਾ, ਅਗਲਾ ਆਪਣਾ ਪਰਿਵਾਰ ਪਾਲ ਸਕੇਗਾ। ਅਡਾਪਟ ਕਰ ਸਕਦੇ ਹੋ, ਤੁਹਾਡੇ ਕੋਲ ਸਮਰੱਥਾ ਹੈ, ਗਰੀਬਾਂ ਦਾ ਇੱਕ ਇੱਕ ਬੱਚਾ ਅਡਾਪਟ ਕਰ ਲਓ। ਇੰਡੀਆ ਦੀ ਫੀਸ ਕਿੰਨੀ ਹੈ? ਆਮ ਨਾਰਮਲ ਸਕੂਲ 'ਚ ਪੜ੍ਹਾਓਗੇ ਤਿੰਨ ਸੌ, ਚਾਰ ਸੌ, ਪੰਜ ਸੌ। ਪਿੰਡਾਂ ਦੇ ਵਿੱਚ ਇਹੋ ਜਿਹੇ ਸਕੂਲ ਜਿਹੜੇ ਵਧੀਆ ਐਜੂਕੇਸ਼ਨ ਦਿੰਦੇ ਨੇ, ਚਾਰ ਸੌ, ਪੰਜ ਸੌ ਰੁਪਏ ਮੰਥਲੀ ਫੀਸ ਹੈ ਉਹਨਾਂ ਦੀ, ਪਰ ਉੱਥੇ ਨਹੀਂ ਦੇ ਪਾਉਂਦੇ ਮਾਪੇ, ਕਿਉਂਕਿ ਉਹਨਾਂ ਦਾ ਇੰਨਾ ਰੁਜ਼ਗਾਰ ਨਹੀਂ ਹੈ, ਘਰ ਵੀ ਆਪਣੇ ਨਹੀਂ, ਝੁੱਗੀਆਂ ਝੋਪੜੀਆਂ 'ਚ ਰਹਿੰਦੇ ਨੇ। ਸ਼ਿਕਲੀਗਰ ਪਰਿਵਾਰ, ਵਣਜਾਰੇ, ਉਹ ਫੈਮਲੀਆਂ ਜਿਨ੍ਹਾਂ ਦੀ ਬਹੁਤਾਤ ਗਿਣਤੀ ਸਾਡੀ ਕੌਮ 'ਚ ਹੈ, ਬਦਕਿਸਮਤੀ ਦੀ ਗੱਲ ਨੱਬੇ ਪਰਸੈਂਟ ਉਹਨਾਂ ਕੋਲ ਆਪਣੇ ਘਰ ਵੀ ਨਹੀਂ, ਉਹ ਜੰਗਲਾਤ ਦੀਆਂ ਜ਼ਮੀਨਾਂ ਤੇ ਰਹਿੰਦੇ ਨੇ। ਪੁਲਿਸ ਆਉਂਦੀ ਹੈ, ਡੰਡੇ ਮਾਰ ਕੇ ਚੁੱਕ ਦਿੰਦੀ ਹੈ, ਅਗਲੇ ਹੋਰ ਕਿਤੇ ਜਾ ਕੇ ਡੇਰਾ ਲਾ ਲੈਂਦੇ। ਸਾਡੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਦੀ, ਬਾਈ ਹਜ਼ਾਰ ਕਿੱਲੇ ਪੈਲੀ ਜੇ। ਮੈਂ ਬੇਨਤੀ ਕਰਾਂ, ਬਾਈ ਹਜ਼ਾਰ, ਅੱਜ ਸੌ ਕਿੱਲਾ ਵੀ ਉਹ ਆਪ ਨਹੀਂ ਵਾਹੁੰਦੇ, ਸਭ ਲੀਜ਼ ਤੇ ਦਿੱਤੀ ਹੈ ਤੇ ਸਰਕਾਰਾਂ ਦੇ ਠੇਕੇਦਾਰ ਤੇ ਮੰਤਰੀ ਖਾ ਗਏ ਨੇ, ਕੋਈ ਪਤਾ ਨਹੀਂ ਲੱਗਦਾ ਕਿੱਥੇ। ਹੁਣ ਬਾਈ ਹਜ਼ਾਰ ਕਿੱਲੇ ਜ਼ਮੀਨ ਹੋਵੇ ਤੇ ਸਿੱਖ ਬੇਘਰ ਹੋਵੇ, ਉਹ ਵੀ ਗੁਰੂ ਘਰ ਦੀ ਸੋਚਣ ਵਾਲਾ ਵਿਸ਼ਾ ਹੈ। ਖੈਰ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਇਸ ਪਾਸੇ ਜਦ ਤੁਰਨ ਦਾ ਯਤਨ ਕਰੀਏ। ਉਹ ਭੈਣ ਨੇ ਜਾ ਕੇ ਭਰਾ ਨੂੰ ਤਰਲਾ ਪਾਇਆ, ਕਹਿੰਦੀ ਵੀਰਿਆ ਮੇਰੀ ਮਿੰਨਤ ਹੈ, ਜਿੱਥੋਂ ਮਰਜ਼ੀ ਕਰ। ਉਹਨੇ ਬਥੇਰੇ ਹੱਥ ਜੋੜੇ ਲੋਕਾਂ ਦੇ ਸਾਹਮਣੇ, ਨਹੀਂ ਗੱਲ ਬਣੀ। ਅਖੀਰ ਡਾਕਟਰ ਨੂੰ ਕਹਿੰਦਾ, ਡਾਕਟਰ ਵੀਰਾ, ਜਾਂ ਮੇਰਾ ਖੂਨ ਕੱਢ ਲੈ ਜਾਂ ਮੇਰੀ ਕਿਡਨੀ ਕੱਢ ਲੈ, ਮੈਨੂੰ ਕੁਝ ਪੈਸੇ ਦੇ ਦੇ, ਮੈਂ ਆਪਣੀ ਭੈਣ ਨੂੰ ਭੈਣ ਨੂੰ ਅੱਜ ਵਾਪਸ ਉਹਦੇ ਘਰ ਰੱਖੜੀ ਤੇ ਆਈ, ਉਹਨੂੰ ਵਾਪਸ ਤੋਰ ਕੇ ਆਉਣਾ ਹੈ। ਆਹ ਕੁਝ ਵਾਪਰਦਾ ਜੀ।
ਹੁਣ ਇਹਨੂੰ ਰਕਸ਼ਾ ਬੰਧਨ ਕੀ ਕਵਾਂਗੇ? ਆਹ ਸਾਡੀ ਰਖੜੀ ਹੈ, ਅਸੀਂ ਪੀੜ੍ਹਿਆਂ ਨਾਲ ਬੰਨ ਗਏ। ਮੈਂ ਚਲੋ ਬੇਨਤੀ ਸਮਝਦਾ ਵੀ ਜੇ ਭੈਣ ਭਰਾ ਤੇ ਵਿਸ਼ਵਾਸ ਵੀ ਕਰ ਲਵੇ ਤਾਂ ਵੀ ਠੀਕ ਹੈ, ਵਿਸ਼ਵਾਸ ਵੀ ਨਹੀਂ ਹੈ। ਗੁਰੂ ਨੂੰ ਰਖੜੀ ਬੰਨ ਗਏ, ਇਹ ਮਨਮਤ ਹੈ, ਗੁਰਮਤਿ 'ਚ ਇਸ ਚੀਜ਼ ਨੂੰ ਕੋਈ ਪਰਵਾਹ ਨਹੀਂ, ਪਰ ਗੁਰੂ ਤੇ ਵਿਸ਼ਵਾਸ ਤਾਂ ਟਕੇ ਦਾ ਨਹੀਂ ਹੈ। ਉਹ ਬੰਦਾ ਫਿਰ ਕਬਰ ਤੇ ਜਾ ਕੇ ਬੈਠਾ ਹੈ। ਭਰੋਸੇ ਦੀ ਗੱਲ ਵੀ ਤਾਂ ਹੋਵੇ। ਖੈਰ, ਜਿਸ ਸਿਧਾਂਤ ਨੂੰ ਅਸੀਂ ਅਪਣਾ ਚੁੱਕੇ ਹਾਂ, ਬਦਕਿਸਮਤੀ ਦੀ ਗੱਲ ਉਹ ਸਿਧਾਂਤ ਸਾਡੀ ਕੌਮ ਦਾ ਨਹੀਂ। ਅਸੀਂ ਸਜ਼ਾ ਦੀ ਗੱਲ ਕਰਦੇ ਹਾਂ, ਇਨਸਾਫ ਦੀ ਗੱਲ ਕਰਦੇ ਹਾਂ, ਓਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ ਜਿੰਨਾ ਚਿਰ ਤੱਕ ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਤੇ ਪੱਕਾ ਨਹੀਂ ਹੁੰਦਾ। ਅਸੀਂ ਇਕੱਠੇ ਹੋ ਹੀ ਨਹੀਂ ਪਾਵਾਂਗੇ। ਸਾਡੇ ਧੜੇ ਨੇ ਇੱਕ ਬੰਦਾ ਕਹਿੰਦਾ ਸਜ਼ਾ ਦਵਾਓ, ਉਹ ਅਗਲਾ ਦੂਸਰਾ ਕਹਿੰਦਾ ਗਵਾਹ ਖਰੀਦ, ਕਾਹਦੀ ਸਜ਼ਾ? ਸੱਚ ਹੈ, ਜਿੱਦਣ ਵਕੀਲ ਬਹਿਸ ਕਰਦਾ ਕਰਦਾ ਮਰ ਜਾਂਦਾ ਹੈ, ਜਿੱਦਣ ਗਵਾਹਾਂ ਦੀ ਗਵਾਹੀ ਦੇਣ ਦੀ ਵਾਰੀ ਆਉਂਦੀ, ਅਗਲੇ ਬਦਲ ਜਾਂਦੇ ਨੇ। ਸਜ਼ਾ ਕਿੱਥੋਂ ਮਿਲੇ? ਮੈਨੂੰ ਘੱਟੋ ਘੱਟ ਮੈਂ ਪੰਜ ਸੌ ਕੇਸ ਜਿਹੜਾ ਚੁਰਾਸੀ ਦਾ ਸਟੱਡੀ ਕੀਤਾ ਖੁਦ, ਉੱਥੇ ਕੀ ਹੁੰਦਾ ਹੈ? ਅਖੀਰ ਜੱਜ ਉਡੀਕਦੇ ਗਵਾਹ ਏ, ਗਵਾਹ ਕੇ ਕਹਿੰਦੇ ਮੈਂ ਇਸ ਬੰਦੇ ਨੂੰ ਨਹੀਂ ਜਾਣਦਾ ਵੀ ਇਹਨੇ ਕੀਤਾ ਕੀ ਹੈ। ਸਜ਼ਾ ਮਿਲਦੀ ਹੈ ਇੰਡੀਆ 'ਚ, ਇਹਦਾ ਮਤਲਬ ਇਹ ਨਹੀਂ, ਪਰ ਸਜ਼ਾ ਲੈਣ ਵਾਸਤੇ ਅਸੀਂ ਤਿਆਰ ਹੋਈਏ ਤਾਂ, ਦੇਣ ਵਾਸਤੇ, ਦਵਾਉਣ ਵਾਸਤੇ। ਗੁਰੂ ਭਲੀ ਕਰੇ। ਆਹ ਸ਼ਬਦ ਚੇਤੇ ਰੱਖਿਓ, ਮਾਲਕ ਆਪ ਸਾਨੂੰ ਸਹਾਰਾ ਦੇਗਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੁ ਨਾਨਕ ਗੁਰ ਮੰਤਰ ਦ੍ਰਿੜਾਇਆ। ਮੈਂ ਇੱਕ ਬੇਨਤੀ ਅਖੀਰ ਚ ਕਹਿਣ ਲੱਗਾ, ਸਿੱਖ ਦੀ ਬੱਚੀ ਉਹ ਗੁਰੂ ਸਾਹਿਬ ਆਪ ਉਹਨੂੰ ਸ਼ਸਤਰਧਾਰੀ ਬਣਾ ਕੇ ਗਏ, ਉਹ ਕਿਸੇ ਤੇ ਡਿਪੈਂਡ ਨਹੀਂ। ਪੰਜਾਬ ਦੀ ਧਰਤੀ ਤੇ ਘਟਨਾ ਵਾਪਰੀ ਸੀ ਉੱਨੀ ਦੋ ਹਜ਼ਾਰ ਤਿੰਨ ਚ, ਉਹਨਾਂ ਬੱਚੀਆਂ ਨੂੰ ਸਨਮਾਨ ਦਿੱਤਾ ਗਿਆ। ਰੇਲਵੇ ਸਟੇਸ਼ਨ ਤੇ ਉਹ ਸਵੇਰੇ ਸਵੇਰੇ ਉਤਰੀਆਂ, ਉਹਨਾਂ ਦੀ ਮਾਂ ਨੇ ਉਹਨਾਂ ਨੂੰ ਲੈਣ ਆਉਣਾ ਸੀ, ਪਰ ਨਾ ਆ ਪਈ, ਬਾਪ ਉਹਨਾਂ ਦਾ ਹੈ ਨਹੀਂ। ਦੋਨੋਂ ਬੱਚੀਆਂ ਨੇ ਅੰਮ੍ਰਿਤ ਛਕਿਆ, ਸ੍ਰੀ ਸਾਹਿਬ ਪਾਇਆ। ਇੱਕ ਨੇ ਵੱਡੀ ਕਿਰਪਾਨ ਪਾਈ, ਦੂਸਰੇ ਨੇ ਛੋਟੀ ਪਾਈ। ਕੁਝ ਮਨਚਲੇ ਗੁੰਡੇ ਉਹਨਾਂ ਤੇ ਹਮਲਾ ਕਰਨ ਲੱਗੇ, ਇੱਜ਼ਤਾਂ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੱਕ ਨੂੰ ਉੱਥੇ ਝਟਕਾਇਆ ਤੇ ਦੂਜੇ ਨੂੰ ਭੱਜਦੇ ਨੂੰ ਰਾਹ ਨਾ ਲੱਭੀ। ਜਦੋਂ ਇਹੋ ਜਿਹੀ ਬੱਚੀ ਤੁਹਾਡੀ ਆਪਣੇ ਆਪ 'ਚ ਸਮਰੱਥਾਵਾਨ ਹੋਏਗੀ, ਸੱਚ ਹੈ ਉਹਨੂੰ ਰਾਖੀ ਦੀ ਲੋੜ ਨਹੀਂ, ਉਹ ਤਾਂ ਕਈਆਂ ਦੀ ਇੱਜ਼ਤ ਬਚਾਊਗੀ।
ਬੋਲੇ ਸੋ ਨਿਹਾਲ।
ਗੁਰੂ ਭਲੀ ਕਰੇ। ਹੋਈਆਂ ਭੁੱਲਾਂ ਦੀ ਖਿਮਾ। ਇਤਿਹਾਸ ਦੀ ਲੜੀ ਸ਼ਾਮ ਦੇ ਦੀਵਾਨਾਂ 'ਚ ਚੱਲ ਰਹੀ ਹੈ, ਉਹਨੂੰ ਕੱਲ੍ਹ ਕੰਟੀਨਿਊ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ।
ਸਤਿ।